ਇੱਕ ਮਿੰਟ ਰੋਕਿਓ। ਇਹ ਜਥੇਦਾਰ ਜੀ, ਕਣਕ ਕਾਹਲੀ ਵਾਹੀ ਜਾਂਦੇ ਆ ਇੱਥੇ ਆ ਖੱਤੇ? ਨਹੀਂ, ਹੁਣ ਤਾਂ ਇਹ ਕਣਕ ਆਪਣੀ ਬੀਜੀ ਆ।
ਆਪਾਂ ਸਰੋਂ ਲਾਉਣੀ ਆ ਜੀ ਸਾਗ ਵਾਲੀ।
ਅੱਛਾ, ਇੱਥੇ ਅੱਜ ਦਾ ਹੁਣ?
ਹਾਂਜੀ, ਇਹ ਬਾਅਦ ਸਰੋਂ ਵਾਲੀ ਸਾਗ ਹਰੇਕ ਸਾਲ ਹੀ ਆਪਾਂ ਲਾਉਂਦੇ ਅੱਗੇ।
ਅੱਛਾ ਜੀ।
ਐਤਕੀ ਲਾ ਨਹੀਂ ਹੋਈ ਜੀ। ਤੇ ਉਹਦੇ ਵਾਸਤੇ ਇਹ ਤਾਂ ਵੀ ਕੋਈ ਵੀ ਤਾਂ ਰਸਤੇ 'ਚ ਕੋਈ ਪਿੰਡ ਵਾਲਾ ਭੈਣ ਭਰਾ ਵਾ, ਕੋਈ ਰਸਤੇ ਤੋਂ ਹੋਰ ਜਾਂਦਾ ਜੀ, ਜਿਹੜਾ ਮਰਜ਼ੀ ਸਰੋਂ ਦਾ ਸਾਗ ਇੱਥੋਂ ਆਪਣੇ ਤੋੜ ਜਾਵੇ।
ਠੀਕ ਆ। ਅੱਛਾ ਜੀ। ਇੱਥੋਂ ਤੋੜ ਲਵੇ, ਜਾਣੀ ਕੋਈ ਮਨਾਹੀ ਨਹੀਂ ਕਿਸੇ ਨੂੰ।
ਹਾਂਜੀ ਹਾਂਜੀ।
ਦੋਸਤਾਂ ਨੇ ਕਹਿਣਾ ਆ ਬਈ ਜੇ ਗਿਆਨੀ ਦਲਵੀਰ ਸਿੰਘ ਨੂੰ ਇੰਨਾ ਹੀ ਸੀਗਾ, ਉਹ ਕਣਕ ਬੀਜਣ ਤੋਂ ਪਹਿਲਾਂ ਹੀ ਇੱਥੇ ਬੀਜ ਲੈਂਦਾ।
ਅੱਛਾ ਜੀ।
ਕਣਕ ਵੀ ਉਹ ਹੈਗਾ ਤਾਂ ਮਾਲਕ ਦਾ ਹੀ ਐਸਾ ਕੁਛ ਜੀ।
ਜੀ।
ਆਪਾਂ ਤਾਂ ਇੱਥੇ ਇੱਕ ਯਾਤਰਾ ਤੇ ਆ, ਤੀਰਥ ਯਾਤਰਾ ਹੀ ਆ ਜੀ।
ਹੂੰ।
ਜਿੱਦਾਂ ਹੁਣ ਯਾਤਰਾ ਤੇ ਆਏ ਹੋਏ ਆ ਜੀ, ਜਿੰਨਾ ਹੀ ਆਪਾਂ ਨਾਲ ਪੰਡਾ ਬੰਨੀ ਚੱਲਾਂਗੇ ਉਨਾ ਹੀ ਔਖਾ ਹੋਣਾ ਜੀ।
ਆਵਾਜਾਈ ਆ, ਪਤਾ ਨਹੀਂ ਕਿੰਨੀਆਂ ਕੁ ਪੀੜ੍ਹੀਆਂ ਪਹਿਲਾਂ ਖਾ ਗਈਆਂ ਇੱਥੋਂ ਆਣ ਕੇ। ਇੱਕ ਮਿੰਟ ਰੋਕਿਓ। ਇਹ ਜਥੇਦਾਰ ਜੀ, ਕਣਕ ਕਾਹਲੀ ਵਾਹੀ ਜਾਂਦੇ ਆ?
ਇਹ ਕਣਕ ਜਿੱਦਾਂ ਜੀ ਆਪਾਂ ਅੱਗੇ ਵੀ ਇੱਥੇ ਨਾ ਸਰੋਂ ਲਾਈ ਹੁੰਦੀ ਸੀਗੀ।
ਅੱਛਾ, ਇੱਥੇ ਆ ਖੱਤੇ? ਨਹੀਂ, ਹੁਣ ਤਾਂ ਇਹ ਕਣਕ ਆਪਣੀ ਬੀਜੀ ਆ।
ਇਹ ਤਾਂ ਬੀਜੀ ਆ ਜਿੱਦਾਂ ਜੀ ਹੁਣ ਮੰਨ ਲਓ ਕੋਈ ਵੀ ਰਾਹੀ ਮੁਸਾਫਰ ਜਿਹੜਾ ਮਰਜ਼ੀ, ਇੱਥੇ ਆਪਾਂ ਸਰੋਂ ਲਾਉਣੀ ਆ ਜੀ ਸਾਗ ਵਾਲੀ।
ਅੱਛਾ, ਇੱਥੇ ਅੱਜ ਦਾ ਹੁਣ?
ਹਾਂਜੀ, ਇਹ ਸਰੋਂ ਵਾਲੀ ਸਾਗ ਹਰੇਕ ਸਾਲ ਹੀ ਆਪਾਂ ਲਾਉਂਦੇ ਅੱਗੇ, ਐਤਕੀ ਲਾ ਨਹੀਂ ਹੋਈ ਜੀ।
ਅੱਛਾ ਜੀ।
ਤੇ ਉਹਦੇ ਤੇ ਏਦਾਂ ਵੀ ਕੋਈ ਵੀ ਜਿੱਦਾਂ ਰਸਤੇ 'ਚ ਕੋਈ ਪਿੰਡ ਵਾਲਾ ਭੈਣ ਭਰਾ ਵਾ, ਕੋਈ ਰਸਤੇ ਤੋਂ ਹੋਰ ਜਾਂਦਾ ਜੀ, ਜਿਹੜਾ ਮਰਜ਼ੀ ਸਰੋਂ ਦਾ ਸਾਗ ਆਪਣੇ ਤੋੜ ਜਾਵੇ ਜੀ।
ਠੀਕ ਆ। ਅੱਛਾ ਜੀ। ਇੱਥੋਂ ਤੋੜ ਲਵੇ, ਜਾਣੀ ਕੋਈ ਮਨਾਹੀ ਨਹੀਂ ਕਿਸੇ ਨੂੰ।
ਹਾਂਜੀ ਹਾਂਜੀ। ਨਹੀਂ ਨਹੀਂ, ਤੇ ਜੀ ਪਾਲਕ ਵੀ ਬੀਜ ਰਿਹਾ ਜੀ, ਹਾਲੋਂ ਵੀ ਬੀਜ ਰਿਹਾ ਵਾਂ ਜੀ, ਤੇ ਸਰੋਂ ਵੀ ਲਾ ਰਿਹਾ ਜੀ।
ਅੱਛਾ ਜੀ। ਠੀਕ ਆ। ਮੇਰਾ ਮਤਲਬ ਸੀ ਇਹ ਫਿਰ ਆਪਾਂ ਨੂੰ ਹੁਣ ਆਹ ਨੁਕਸਾਨ ਕਣਕ ਦਾ ਹੋਊਗਾ ਇਹਦਾ ਕੋਈ?
ਨਹੀਂ ਚਾਚਾ ਜੀ, ਜਿੱਦਾਂ ਹੁਣ ਜੇ ਪ੍ਰਮਾਤਮਾ ਨੇ ਜਿੱਦਾਂ ਕਿਸਾਨ ਨੂੰ ਆਪਾਂ ਨੂੰ ਕੋਈ ਮਾਲਕ ਨੇ ਦਿੱਤਾ ਟੋਟਾ ਇਹ ਦਾ ਹਨਾ, ਇਹ ਸਮਝ ਲਓ ਸਾਰਿਆਂ ਦੀ ਆ ਜੀ।
ਠੀਕ, ਅੱਛਾ, ਠੀਕ ਆ। ਹਾਂ, ਵੀ ਜਿਨ੍ਹਾਂ ਕੋ ਆਪਾਂ ਤੁਹਾਡੀ ਸੋਚ ਇਹ ਆ ਵੀ ਜਿਨ੍ਹਾਂ ਕੋ ਪੈਲੀ ਹੈ ਨਹੀਂ ਜ਼ਮੀਨ, ਉਹਨਾਂ ਨੇ ਠੀਕ ਆ, ਠੀਕ
ਹਾਂ, ਉਹਨਾਂ ਦੇ ਵੀ ਜੀਵ ਜੰਤੂਆਂ ਨੇ ਵੀ ਖਾਣਾ, ਸਾਰਿਆਂ ਦੀ ਆ ਜੀ ਹਨਾ। ਭਾਵੇਂ ਹੁਣ ਮਨੁੱਖ ਨੇ ਕਬਜ਼ਾ ਕਰ ਲਿਆ ਵੀ ਮੇਰੀ ਆ, ਮੇਰੀ ਆ, ਮੇਰੀ ਮੇਰੀ ਕਰਕੇ ਕਬਜ਼ਾ ਕਰ ਲਿਆ ਸੀ ਹਨਾ, ਪਰ ਇਹ ਆਪਣੀ ਨਿੱਕੀ ਜੀ, ਇਹ ਮਾਲਕ ਦੀ ਆ ਜੀ।
ਠੀਕ ਹੈ, ਠੀਕ ਹੈ। ਆਹ ਇਹ ਪ੍ਰਮਾਤਮਾ ਨੇ, ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ। ਤੇ ਆਪਾਂ ਜਿੱਦਾਂ ਮੈਂ ਕਿਹਾ ਵੀ ਜਿਹੜਾ ਮਰਜ਼ੀ ਇੱਥੋਂ ਜਾਂਦਾ ਹੋਵੇ ਸਾਗ ਤੋੜੇ, ਹਾਲੋਂ ਲਵੇ।
ਆਹ ਕੋਈ ਹੋਰ ਆ ਜਿਹੜੀਆਂ ਹੁਣ ਆਹ ਮੂਲੀਆਂ ਲਾ ਦਿਓ, ਪਾਲਕ ਲਾ ਦਿਓ, ਮੇਥੀ ਜਾਂ ਜਿਹੜੀਆਂ ਜਿਹੜੀਆਂ ਵੀ ਆ ਹੁਣ ਮੌਸਮੀ ਆ ਜਿਹੜੀਆਂ ਸਬਜ਼ੀਆਂ ਹੁਣ ਹੈਗੀਆਂ, ਇਹ ਬੜੀ ਵਧੀਆ ਸੋਚ ਹੈ ਜੀ ਆਪਣੇ।
ਹਾਂਜੀ ਹਾਂਜੀ, ਮੂਲੀਆਂ ਲਾ ਰਹੇ ਹਾਂ ਜੀ। ਹਾਂਜੀ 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 ਹਾਂਜੀ
ਇਹ ਹੁਣ ਜਿੱਦਾਂ ਜਥੇਦਾਰ ਜੀ, ਜਿਸ ਤਰ੍ਹਾਂ ਹੁਣ ਤੁਸੀਂ ਆਹ ਥਾਂ ਤਿਆਰ ਕਰੀ ਜਾ ਰਹੇ ਆ, ਇਹਦੇ ਵਿੱਚ ਹੁਣ ਆਪਾਂ ਪਹਿਲਾਂ ਰਾਇਆ ਸਰੋਂ ਲਾਉਣੀ ਆ।
ਹਾਂਜੀ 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 ਹਾਂਜੀ
ਆਪਾਂ ਅੱਗੇ ਵਿਚਾਰ ਹੁੰਦਾ ਸੀ ਲੋਕਾਂ ਦਾ ਵੀ ਜੇ ਉਹਦੀ ਗੰਦਲ ਉੱਤੋਂ ਤੋੜ ਲਈ ਤੇ ਕਹਿਣਾ ਇਹ ਬੂਟਾ ਹੀ ਸਾਰਾ ਖਰਾਬ ਹੋ ਗਿਆ, ਪਰ ਹੁਣ ਸੋਚ ਇਹ ਆ ਜਥੇਦਾਰ ਦੀ ਵੀ ਇਹਨੂੰ ਜਿੰਨਾ ਆਪਾਂ ਉੱਪਰੋਂ ਤੋੜੀਏ ਗੰਦਲਾਂ, ਓਨਾ ਹੀ ਇਹ ਬੂਟੇ ਦਾ ਜਿਹੜਾ ਫਲਾਰਾ ਜ਼ਿਆਦਾ ਜ਼ਿਆਦਾ ਫਟਾਰਾ ਹੁੰਦਾ, ਓਨਾ ਹੀ ਝਾੜ ਵੱਧਿਆ, ਓਨਾ ਹੀ ਇਹਦਾ ਸਾਗ ਵਧਣਾ, ਓਨਾ ਹੀ ਇਹਦਾ।
ਹਾਂਜੀ। ਹਾਂਜੀ, ਉਹਨੇ ਝਾੜ ਵੱਧ ਆ ਜੀ। ਹਾਂਜੀ
ਚਲੋ ਇਹ ਵੀ ਤੁਹਾਡੀ ਬਹੁਤ ਵਧੀਆ ਸੋਚ ਆ। ਅੱਛਾ, ਇੱਕ ਤਾਂ ਤੁਸੀਂ ਹੁਣ ਇਹ ਸਰੋਂ ਵਾਲੀ ਗੱਲ ਹੋ ਗਈ, ਤੇ ਅਗਲੀ ਗੱਲ ਹੁਣ ਜਿਹੜੀ ਆ, ਹੋਰ ਸਰ੍ਹੋਂ ਤੋਂ ਇਲਾਵਾ ਹੋਰ ਇੱਥੇ ਕੀ ਬੀਜ ਰਹੇ ਆ?
ਹਾਂਜੀ ਹਾਂਜੀ ਇੱਥੇ ਜੀ ਹਾਲੋਂ ਲਾ ਰਹੇ ਆ ਜੀ।
ਇਹ ਨੰਬਰ 2 ਤੇ ਹਾਲੋਂ, ਉਹ ਵੀ ਉਹਦੇ ਲਈ ਵੀ ਉਹ ਗਰਮ ਹੁੰਦੀ ਆ ਭੁਰਜੀ, ਕਿਉਂਕਿ ਜਿਨ੍ਹਾਂ ਦੇ ਜੋੜਾਂ ਜਾੜਾਂ 'ਚ ਦਰਦ ਆ ਜਾਂ ਬਾਏ ਆ, ਰੇਸ਼ਾ ਆ, ਉਹਨਾਂ ਲਈ ਹਾਲੋਂ ਬਹੁਤ ਵਧੀਆ ਚੀਜ਼ ਆ।
ਹਾਂਜੀ। ਹਾਂ, ਸਿਆਲਾਂ ਵਾਸਤੇ ਬਹੁਤ ਵਧੀਆ ਜੀ। ਹਾਂਜੀ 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 ਹਾਂਜੀ, ਵਰਤਦੇ, ਆਮ ਵਰਤਦੇ ਆ ਜੀ।
ਆਮ ਆ ਉਹਦੀ ਭੁਰਜੀ ਖਾਂਦੇ ਆ ਲੋਕ ਬਣਾ ਕੇ।
ਹਾਂਜੀ ਹਾਂਜੀ, ਇਹ ਵੀ ਆਪਾਂ ਇੱਥੇ ਲਾ ਰਹੇ ਆ ਵੀ ਜਿਹੜਾ ਮਰਜ਼ੀ ਤੋੜਨ ਜਾਵੇ ਇੱਥੋਂ ਜੀ।
ਅੱਛਾ ਜੀ, ਹਾਲੋਂ ਹੋ ਗਈ, ਦੋ ਹੋ ਗਈਆਂ, ਤੀਸਰਾ?
ਹਾਂਜੀ। ਤੀਸਰਾ ਮੂਲੀਆਂ ਜੀ।
ਅੱਛਾ, ਮੂਲੀ ਵੀ ਵਧੀਆ ਚੀਜ਼ ਆ, ਇਹ ਅੱਜ ਕੱਲ੍ਹ ਦਾ ਮੌਸਮੀ ਹੈਗਾ ਆ, ਇਹ ਜਿਹੜੇ ਆਪਣੇ ਸਬਜ਼ੀ ਆ।
ਹਾਂਜੀ ਹਾਂਜੀ।
ਅੱਛਾ ਜੀ, ਅੱਗੇ ਜਿਹੜਾ?
ਅੱਗੇ ਥੋੜ੍ਹਾ ਜਿਹਾ ਆਪਾਂ ਫੁੱਲ ਲਾ ਰਹੇ, ਥੋੜ੍ਹੀ ਥੋੜ੍ਹੀ ਸਾਈਡ ਤੇ ਨਾਲ ਨਾਲ ਫੁੱਲ ਵੀ ਲਾ ਰਹੇ ਜੀ।
ਉਹ ਵੀ ਸਜਾਵਟੀ ਫੁੱਲ ਵੀ ਜ਼ਰੂਰੀ ਆ, ਕਿਉਂਕਿ ਉਹਦੇ ਨਾਲ ਆਪਣਾ ਵਾਤਾਵਰਨ ਸ਼ੁੱਧ ਹੁੰਦਾ, ਦੇਖਣ ਨੂੰ ਸੋਹਣਾ ਲੱਗਦਾ।
ਸਜਾਵਟੀ ਫੁੱਲ ਲਾ ਰਹੇ। ਹਾਂਜੀ ਹਾਂਜੀ
ਤੇ ਇਹ ਫੁੱਲ ਵੀ ਬਹੁਤ ਜ਼ਰੂਰੀ ਆ, ਕਿਉਂਕਿ ਸਜਾਵਟੀ ਜਿੱਥੇ ਆਪਾਂ ਜਿਹੜੀਆਂ ਪੌਸ਼ਟਿਕ ਚੀਜ਼ਾਂ ਖਾਂਦੇ ਆ, ਉਹਦੇ ਨਾਲ ਵਾਤਾਵਰਨ ਵੀ ਆਪਾਂ ਨੂੰ ਸ਼ੁੱਧ ਚਾਹੀਦਾ, ਸੁਗੰਧੀ ਵਾਲਾ, ਉਹ ਵੀ ਚੰਗੀ ਗੱਲ ਆ।
ਹਾਂਜੀ, ਸੋਚ ਚਾਹੀਦਾ। ਹਾਂਜੀ ਹਾਂਜੀ ਹਾਂਜੀ
ਤੇ ਉਹਦੇ ਨਾਲ ਹੋਰ ਕੋਈ ਜਿੱਦਾਂ ਮੇਥੇ, ਮੇਥੀ, ਇਹ ਇਦਾਂ ਦੀਆਂ ਸਾਰੀਆਂ ਬਣ ਗਈਆਂ, ਲਾਉਂਗੇ ਤੁਸੀਂ?
ਹਾਂਜੀ ਹਾਂਜੀ ਹਾਂਜੀ, ਲਾ ਰਹੇ, ਮੇਥੇ ਵੀ ਲਾ ਰਹੇ ਹਾਂ ਜੀ।
ਆ ਚਲੋ, ਬਹੁਤ ਸੋਹਣੀ ਆ ਗੱਲ ਆ, ਕਿਉਂਕਿ ਜਥੇਦਾਰ ਜੀ ਜਿਸ ਤਰ੍ਹਾਂ ਆਪਾਂ ਨੂੰ ਦੱਸ ਰਹੇ ਆ ਦਰਸ਼ਕ ਵੀਰੋ ਕਿ ਕੋਈ ਵੀ ਜਿਹੜਾ ਸੱਜਣ ਆ ਸਾਡੇ ਨਗਰ ਦਾ ਜਾਂ ਬਾਹਰੋਂ ਵੀ ਇੱਥੋਂ ਸੜਕ ਜਾਂਦੀ ਆ ਮਹਿਤਪੁਰ ਨੂੰ, ਬਾਇਆ ਮਹੇੜੂ ਤੋਂ ਮਹਿਤਪੁਰ, ਕੋਈ ਵੀ ਲੰਘਦਾ ਰਾਹੀ ਇਸ ਖੱਤੇ ਵਿੱਚੋਂ ਜਦੋਂ ਇਹ ਚੀਜ਼ਾਂ ਤਿਆਰ ਹੋ ਗਈਆਂ, ਪੁੱਛਣ ਦੀ ਲੋੜ ਨਹੀਂ, ਤੁਸੀਂ ਇਹਨੂੰ ਆਪਣਾ ਵੱਢ ਕੇ ਲਿਜਾ ਸਕਦੇ ਆ, ਤੋੜ ਕੇ ਲਿਜਾ ਸਕਦੇ ਆ, ਤੁਹਾਨੂੰ ਕੋਈ ਨਹੀਂ ਪੁੱਛੂਗਾ।
ਹਾਂਜੀ ਹਾਂਜੀ। ਇਹ ਉਹਨਾਂ ਵਾਸਤੇ ਹੀ ਲਾਇਆ, ਵੀਰਾਂ ਵਾਸਤੇ ਹੀ ਲਾਇਆ, ਜਿਹੜਾ ਮਰਜ਼ੀ ਲਿਜਾ ਸਕਦਾ, ਪੁੱਛਣ ਦੀ ਸਾਨੂੰ ਲੋੜ ਨਹੀਂ ਇੱਥੋਂ ਜੀ, ਜਿਹੜਾ ਮਰਜ਼ੀ ਲਿਜਾ ਸਕਦਾ।
ਤੇ ਹਾਂ, ਇਹ ਜਿਹੜਾ ਮਰਜ਼ੀ। ਠੀਕ ਹੈ, ਠੀਕ।
ਲੈ ਵੀ ਗਿਆਨੀ ਜੀ ਸਿਆੜ ਕੱਢੀ ਜਾਂਦੇ ਆ ਚਾਚਾ ਜੀ, ਹੈ।
ਹਾਂਜੀ ਹਾਂਜੀ, ਆ ਦੇਖ ਲਓ ਤੁਹਾਡੇ ਸਾਹਮਣੇ ਆ ਕਣਕ ਕਿੱਡੀ ਕਿੱਡੀ ਹੋਈ ਆ। ਹੁਣ ਇਹ 'ਤੇ ਜਿਹੜਾ ਖਰਚਾ ਹੋਣਾ, ਬੀਜ ਵੀ ਪਿਆ ਆ, ਬਾਕੀ ਵਹਾਈ ਟਰੈਕਟਰ ਦੀ ਜਿੰਨੀ ਹੋਈ ਸੀਗੀ, ਚਲੋ ਇਹ ਖਾਦ ਪਾਣੀ ਤਾਂ ਪਾਉਂਦਾ ਹੀ ਨਹੀਂਗਾ, ਇਹ ਢੇਰ ਮਿੱਟੀ ਪਾਉਂਦਾ ਆ। ਤੇ ਪਰ ਫੇਰ ਵੀ ਦੇਖੋ ਇਸ ਸ਼ਖਸ ਦਾ, ਜਥੇਦਾਰ ਦਾ ਤੁਸੀਂ ਜਿਗਰਾ ਦੇਖੋ, ਕਿਉਂਕਿ ਇਹ ਗੱਲਾਂ ਕਹਿਣੀਆਂ ਸੌਖੀਆਂ ਹੁੰਦੀਆਂ ਆ, ਕਿਉਂਕਿ ਇਦਾਂ ਦੀ ਪਾਲੀ ਹੋਈ ਫਸਲ ਨੂੰ ਦੁਬਾਰਾ ਵਾਹ ਕੇ ਲੋਕਾਂ ਵਾਸਤੇ ਆ ਬੀਜਣਾ ਸਾਰਾ ਕੁਛ, ਬਈ ਲਓ ਜੀ ਕੋਈ ਵੀ ਇੱਥੇ ਪਿੰਡ ਦਾ ਜਾਂ ਬਾਹਰਲਾ ਇੱਥੋਂ ਕੋਈ ਜਿਹੜਾ ਹੁਣ ਜੋ ਕੁਛ ਇਹਨਾਂ ਨੇ ਸਰ੍ਹੋਂ ਆ, ਮੇਥੇ, ਮੇਥੀ, ਪਾਲਕ ਜੋ ਵੀ ਆ ਹੁਣ ਦੀਆਂ ਜਿਹੜੀਆਂ ਇਹ ਸਬਜ਼ੀਆਂ ਲਾਉਣੀਆਂ, ਇਹ ਲੋਕਾਂ ਵਾਸਤੇ ਲਾਉਣਾ ਆ। ਤੇ ਕਣਕ ਪੱਟ ਕੇ ਇਹ ਸਾਰਾ ਕੁਝ ਲਾਉਣਾ, ਇਹ ਬੜਾ ਜਿਗਰੇ ਦਾ ਕੰਮ ਆ ਵੀਰੋ। ਕਹਿਣਾ ਸੌਖਾ ਹੁੰਦਾ ਆ, ਕਣਕ ਇਦਾਂ ਦੀ ਪੱਟਣੀ ਬੜੀ ਔਖੀ ਆ। ਤੇ ਪਰ ਦੇਖੋ ਇਹ ਵੀ ਇਦਾਂ ਦੇ ਵੀ ਇਨਸਾਨ ਹੈਗੇ ਜਥੇਦਾਰ ਵਰਗੇ ਜਿਹੜੇ ਪਰਵਾਹ ਹੀ ਨਹੀਂ ਮੰਨਦੇ।
ਗਿਆਨੀ ਜੀ।
ਹਾਂਜੀ।
ਅੱਛਾ, ਹੁਣ ਗੱਲ ਇਹ ਆ, ਇੱਕ ਚੀਜ਼ ਦੀ ਆ ਜਾਣੀ ਆਪਣੇ ਤੇ ਚਾਚਾ ਜੀ ਗੱਲ।
ਹਾਂਜੀ।
ਦੋਸਤਾਂ ਨੇ ਕਹਿਣਾ ਆ ਬਈ ਜੇ ਗਿਆਨੀ ਦਲਵੀਰ ਸਿੰਘ ਨੂੰ ਇੰਨਾ ਹੀ ਸੀਗਾ, ਉਹ ਕਣਕ ਬੀਜਣ ਤੋਂ ਪਹਿਲਾਂ ਹੀ ਇੱਥੇ ਬੀਜ ਲੈਂਦਾ ਹੈ।
ਅੱਛਾ ਜੀ, ਠੀਕ ਆ।
ਕਿਉਂਕਿ ਵੀ ਉੱਧਰ ਬੀਜੀ ਸੀ, ਉੱਧਰ ਬਰਸਾਤਾਂ ਨਾਲ ਸਰੋਂ ਮਰ ਗਈ,
ਤੇ ਆ ਜਾਓ, ਆ ਜਾਓ, ਮਾੜਾ ਜਿਹਾ ਛਿੱਟਾ ਦਿੰਦੇ ਦਿੰਦੇ ਦੱਸ ਦੇ ਸਾਨੂੰ।
ਨਹੀਂ, ਉਹਦੀ ਬੇਨਤੀ ਮੈਂ ਕਰ ਚੁੱਕਾ ਆ ਵੀ ਬੀਜੀ ਦੂਸਰੇ ਖੱਤੇ 'ਚ ਬੀਜੀ ਸੀ,
ਉਦੋਂ ਮੀਂਹ ਪੈ ਗਿਆ, ਮਰ ਗਏ ਸੀਗੇ ਫਿਰ।
ਹਾਂ।
ਉੱਥੇ ਕੁਛ ਤਾਂ ਮੀਂਹ ਪੈ ਗਿਆ, ਜਿਹੜੀ ਥੋੜੀ ਬਹੁਤ ਹੋਈ ਸੀ ਉਹ ਸੂਰ ਖਰਾਬ ਕਰ ਗਏ, ਪੱਟ ਗਏ।
ਹੂੰ
ਉਹ ਸਾਡੀ ਹੋਈ ਫਸਲ ਪੱਟ ਗਿਆ ਸੂਰ। ਉਹ ਹੁਣ ਉੱਥੇ ਮੀਂਹ ਪਾਣੀ 'ਚ ਰਾਤ ਟੁੱਟ ਗਿਆ ਤੇ ਉਹ ਹੋ ਗਿਆ ਗਿੱਲਾ। ਉਹ ਹੁਣ ਆਉਣਾ 15 ਦਿਨਾਂ ਨੂੰ ਬੱਤੇ, ਫੇਰ ਲੇਟ ਹੋ ਜਾਣਾ।
ਹੂੰ
ਉਹਦੀ ਵਜ੍ਹਾ ਹੋਈ ਵੀ ਆ ਕਣਕ ਵਾਹੁਣੀ ਪਈ।
ਅੱਛਾ, ਤਾਂ ਕਰਕੇ
ਹਾਂ, ਤਾਂ ਕਰਕੇ
ਹਾਂਜੀ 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 ਹਾਂਜੀ।
ਤੇ ਹੁਣ ਕਣਕ ਵਾਹੁਣੀ ਪੈ ਰਹੀ ਆ। ਮੈਂ ਕਿਹਾ ਕੋਈ ਇਦਾਂ ਨਾ ਸੋਚੇ ਵੀ ਗਿਆਨੀ ਦਲਬੀਰ ਸਿੰਘ ਸ਼ਾਇਦ ਫੇਮ ਲੈਣ ਦੇ ਚੱਕਰ 'ਚ ਕਣਕ ਵਾਹੀ ਜਾਂਦਾ।
ਨਹੀਂ ਜੀ, ਇੱਦਾਂ ਸੀਗੇ, ਪਹਿਲਾਂ ਆਪਾਂ ਉੱਧਰ ਰੱਖਿਆ ਸੀਗਾ।
ਤੁਹਾਨੂੰ ਉਹ ਦਿਖਾ ਦਿੰਦੇ ਉੱਥੇ ਤਾਂ ਅਸੀਂ
ਪਹਿਲਾਂ ਹਰੇਕ ਸਾਲ ਹੀ ਸਾਡੇ ਇੱਥੇ ਹੁੰਦੀ ਸੀਗੀ, ਜਿੱਦਾਂ ਹਰੇਕ ਹੀ ਆਪਣੇ ਰਸਤੇ ਦੇ ਉੱਤੇ ਸਰੋਂ ਬੀਜਦੇ ਸੀਗੇ ਜੀ।
ਜੀ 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 ਜੀ
ਉਸ ਤੋਂ ਫਿਰ ਹਟਵੀਂ ਹੋ ਗਈ ਸੀਗੀ ਜੀ।
ਜੀ।
ਫਿਰ ਅਸੀਂ ਸੋਚਿਆ ਵੀ ਨਹੀਂ ਜੇ ਉੱਧਰ ਬੀਜ ਦਿੱਤੀ, ਉੱਧਰ ਪਤਾ ਨਹੀਂ ਲੱਗਣਾ, ਵੀ ਇੱਥੇ ਬੀਜੋ ਰਾਹ ਦੇ ਉੱਤੇ ਫਿਰ ਜੀ, ਵੀ ਸਰੋਂ ਸਾਰਿਆਂ ਨੂੰ ਪਤਾ ਲੱਗ ਜਾਵੇ ਹਾਂ ਵੀ ਸਾਗ ਇੱਥੇ ਹੈਗਾ ਜੀ।
ਹੂੰ ਜੀ।
ਹਾਂਜੀ, ਤਾਂ ਕਰਕੇ ਰਾਹ ਤੇ ਫੇਰ ਦੁਬਾਰਾ ਲਿਆਂਦੀ ਜੀ। ਇੱਕ ਉੱਥੇ ਪਾਣੀ ਟੁੱਟ ਗਿਆ ਜੀ, ਪਹਿਲਾਂ ਸੂਰ ਪੱਟ ਗਿਆ ਜੀ।
ਅੱਛਾ ਜੀ।
ਹਾਂਜੀ,
ਸਰੋਂ ਕਲਾ ਕਿਹੜੀ ਹੈ ਆਪਣੀ ਇਹ ਗੋਭੀ ਕਿਹੜੀ ਹੈ?
ਇਹ ਚੌੜੇ ਪੱਤੇ ਵਾਲੀ ਜੀ।
ਇਹ ਰਾਇਆ ਜਿਹਨੂੰ ਕਹਿੰਦੇ ਆਪਾਂ
ਅੱਛਾ ਅੱਛਾ ਜੀ,
ਹਾਂਜੀ, ਸਾਗ ਵਾਲੀ ਸਰੋਂ ਆ ਜੀ।
ਸਾਗ ਵਾਲੀ।
ਅੱਛਾ ਜੀ, ਠੀਕ ਆ।
ਹਾਂਜੀ, ਇਹ ਆ ਜੀ।
ਇਹ ਸਾਗ ਵਾਲੀ ਸਰੋਂ ਆ, ਤਾਂ ਕਰਕੇ ਜਾਣੀ ਆਪਾਂ ਨੂੰ ਦੁਬਾਰਾ ਫਿਰ ਇੱਧਰ ਬੀਜਣੀ ਪੈ ਰਹੀ
ਹਾਂਜੀ ਹਾਂਜੀ
ਹਾਂਜੀ ਹਾਂਜੀ ਹਾਂਜੀ।
ਹਾਂਜੀ, ਤਾਂ ਕਰਕੇ ਦੁਬਾਰਾ ਜੀ।
ਹੈ। ਬੱਲੇ। ਤੇ ਗਿਆਨੀ ਜੀ, ਇਹ ਵੀ ਕੋਈ ਕੋਈ ਕਰ ਸਕਦਾ ਵੈਸੇ।
ਪਰ ਕਣਕ ਵੀ ਉਹ ਜੀ ਹੈਗਾ ਤਾਂ ਮਾਲਕ ਦਾ ਹੀ ਐਸਾ ਕੁਛ ਜੀ।
ਜੀ।
ਆਪਾਂ ਤਾਂ ਇੱਥੇ ਇੱਕ ਯਾਤਰਾ ਤੇ ਆ, ਤੀਰਥ ਯਾਤਰਾ ਹੀ ਆ ਜੀ।
ਹੂੰ
ਜਿੱਦਾਂ ਹੁਣ ਯਾਤਰਾ ਤੇ ਆਏ ਹੋਏ ਆ ਜੀ, ਜਿੰਨਾ ਹੀ ਆਪਾਂ ਨਾਲ ਪੰਡਾ ਬੰਨੀ ਚੱਲਾਂਗੇ ਉਨਾ ਹੀ ਔਖਾ ਹੋਣਾ ਜੀ।
ਆਵਾਜਾਈ ਆ, ਪਤਾ ਨਹੀਂ ਕਿੰਨੀਆਂ ਕੁ ਪੀੜ੍ਹੀਆਂ ਪਹਿਲਾਂ ਖਾ ਗਈਆਂ ਇੱਥੋਂ ਆਣ ਕੇ।
ਹੂੰ
ਤੇ ਕਿਤੇ ਵੀ ਯਾਤਰਾ ਤੇ ਗਏ ਹੋ, ਜਿੰਨਾ ਵਜਨ ਕੋਲ ਜ਼ਿਆਦਾ ਹੋਵੇ ਆਪਣੇ ਕੋਲ ਉਨਾ ਹੀ ਔਖਾ ਹੁੰਦਾ ਜੀ। ਸਗਾ ਵਜਨ ਚੱਕਣ ਦੀ ਲੋੜ ਹੀ ਨਹੀਂ ਜੀ।
ਹਾਂ ਆਹ,
ਯਾਤਰਾ ਤੇ ਆਏ ਆ, ਸਗਾ ਥੋੜਾ ਵਜਨ ਹੋਊਗਾ ਤਾਂ ਬੰਦਾ ਯਾਤਰਾ ਵੀ ਕਰ ਲੂਗਾ ਪੂਰੀ ਜੀ।
ਹੂੰ
ਤਾਂ ਕਰਕੇ ਬਾਹਲਾ ਨਹੀਂ ਜਿੱਦਾਂ ਜੀ।
ਨਹੀਂ ਤਾਂ ਫਿਰ ਸਮਾਨ ਹੀ ਸਾਂਭਾਂਗੇ, ਸਹੀ ਗੱਲ।
ਹਾਂਜੀ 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 ਹਾਂਜੀ। ਤਾਂ ਕਰਕੇ ਜੀ ਆਪਾਂ ਕਹਿੰਦੇ ਵੀ ਸਕੂਨ ਮਿਲਣਾ ਚਾਹੀਦਾ ਜੀ।
ਆਹੋ, ਫਿਰ ਜ਼ਿਆਦਾ ਸਮਾਨ ਬੰਨ ਲਿਆ, ਫਿਰ ਸਮਾਨ ਹੀ ਸਾਂਭਾਂਗੇ, ਯਾਤਰਾ ਕੀ ਹੋਣੀ ਹੈ।
ਹਾਂਜੀ, ਸਮਾਨ ਹੀ ਸਾਂਭਾਂਗੇ ਫਿਰ ਆਪਾਂ, ਜਿਹੜੀ ਸਾਨੂੰ ਅੱਜ ਮਸਾਂ ਹੀ ਮਿਲਿਆ ਜੀ ਮਨੁੱਖੀ ਜਾਮਾ ਜੀ, ਪਤਾ ਨਹੀਂ ਮਿਲਣਾ ਕਿ ਨਹੀਂ ਮਿਲਣਾ ਮੁੜ ਕੇ ਜੀ, ਹਨਾ।
ਹਾਂ, ਇਹ ਕੀ ਪਤਾ ਕਿ
ਆਹ ਜਿਹੜੇ ਹੁਣ ਭੈਣ ਭਰਾ ਆਪਣੇ ਇਕੱਠੇ ਆ ਜੀ, ਇਹ ਕਦੇ ਵੀ ਨਹੀਂ ਹੋਣੇ ਜੀ, ਕਦੇ ਵੀ ਨਹੀਂ ਹੋਣੇ ਜੀ।
ਹਾਂ,
ਆਉਣ ਵਾਲੇ ਸਮਿਆਂ ਦੇ ਵਿੱਚ ਜੇ ਆਪਾਂ ਕਹੀਏ ਅੱਜ ਤੋਂ 100 ਜਾਂ 200 ਜਾਂ 400 ਸਾਲ ਬਾਅਦ ਜੇ ਆਪਾਂ ਕਹਿੰਦੇ ਨਹੀਂ ਜੀ, ਇਹ ਕੁਦਰਤ ਦੇ ਆ ਜੀ, ਪਰਮਾਤਮਾ ਦੇ ਰੰਗ ਆ ਜੀ, ਹਨਾ।
ਠੀਕ ਠੀਕ।
ਤਾਂ ਕਰਕੇ ਜਿੰਨਾ ਚਿਰ ਆਪਾਂ ਨੂੰ ਪਰਮਾਤਮਾ ਨੇ ਜ਼ਿੰਦਗੀ ਦਿੱਤੀ ਆ ਜੀ, ਬਈ ਪਰਮਾਤਮਾ ਕਿਰਪਾ ਕਰੇ ਸਾਤੋਂ ਵੀ ਚੰਗੇ ਕੰਮ ਕਰਾਵੇ ਜੀ।
ਭਲਾ ਭਲਾ ਲੋਕਾਂ ਦਾ ਭਲਾ
ਹਾਂਜੀ, ਭਲਾ ਕਰਾਵੇ। ਹਾਂਜੀ, ਇੱਕ ਭਲਾ ਜੀ ਮੰਗਣਾ ਨਹੀਂ ਹੋਣਾ, ਭਲਾ ਕਰਨਾ ਹੋਣਾ ਜੀ।
ਆਹ, ਕਰਨਾ ਕਰਨਾ।
ਹਾਂਜੀ ਹਾਂਜੀ, ਜੇ ਅਸੀਂ ਕਰਾਂਗੇ ਭਲਾ ਜੀ ਫੇਰ ਭਲਾ ਹੋਣਾ ਜੀ, ਅੰਤ ਭਲੇ ਨੂੰ ਭਲਾ ਜੀ। ਫੇਰ ਜੇ ਅਸੀਂ ਭਲਾ ਮੰਗਦੇ ਰਹੇ, ਜ਼ਹਿਰਾਂ ਬੀਜੀ ਪਾਈ ਗਏ ਜੀ।
ਆ ਗੱਲੀ ਬਾਤੀ ਨਹੀਂ ਹੋਣਾ ਕੋਈ।
ਹਾਂਜੀ, ਗੱਲੀ ਬਾਤੀ ਜੀ, ਉਹ ਨਹੀਂ ਜੀ।
ਬਿਨਾਂ ਸ਼ੱਕ, ਬਿਨਾਂ ਸ਼ੱਕ। ਸੋ ਬਾਈ ਰੋਟਾਵੇਟਰ ਫੇਰ ਕੇ ਜ਼ਮੀਨ ਤਿਆਰ ਕਰ ਦਿੱਤੀ ਭਾਜੀ ਨੇ, ਤੇ ਭਾਈ ਹੁਣੀ ਛਿੱਟਾ ਦੇਣਾ ਸ਼ੁਰੂ ਕਰ ਦਿੱਤਾ ਹੈ, ਤੇ ਛਿੱਟਾ ਦੇ ਰਹੇ ਆ। ਖੈਰ ਇਹ ਗੱਲ ਹੁੰਦੀ ਹੈ ਯਾਰ ਜਿਗਰੇ ਦੀ। ਇਹਨੂੰ ਕੋਈ ਫੇਮ ਲੈਣ ਲਈ ਬਣਾਈ ਵੀਡੀਓ ਨਾ ਸਮਝਿਓ।
ਦੇਖਦਾ ਥੋੜਾ ਬਿਰਲਾ ਬੀਜਣਾ ਆ,
ਅਸੀਂ ਤਾਂ
ਹਾਂਜੀ, ਬੈਲਾ ਜੀ, ਮੈਂ ਕਿਹਾ ਗੋਡੀ ਕਰ ਦਾਂਗੇ, ਪੜ ਦਾਂਗੇ ਜੀ, ਹੈ ਨਾ, ਉਸ
ਜ਼ਿਆਦਾ ਸੰਘਣਾ ਨਾ ਹੋਵੇ।
ਹਨਾ
ਹਿਸਾਬ ਨਾਲ।
ਹਾਂਜੀ, ਹਾਂ, ਉਨਾ ਹੀ
ਬਈ ਜਿੰਨਾ ਬਿਰਲਾ ਬੀਜਾਂਗੇ ਉਨਾ ਹੀ
ਹਾਂਜੀ
ਸਾਗ
ਵਧੀਆ ਹੋਣੀ ਆ।
ਹਾਂਜੀ, ਉਹਨੇ ਵਧੀਆ ਜੀ।
ਵਧੀਆ ਹੋਊਗੀ,
ਹਾਂ ਹਨਾ।
ਹਾਂਜੀ, ਇਹ ਜਦੋਂ ਹਰੀ ਹੋਈ ਆਪਾਂ ਨਾਲ ਗੋੜ ਦੇਣੀ ਆ ਕਾਰੀ ਜੀ।
ਉਨਾ ਬੂਟਾ ਜ਼ਿਆਦਾ ਕਰੋ। ਹਾਂ, ਫੇਰ ਗੁੱਡ ਦੇਵਾਂਗੇ ਉੱਦਾਂ
ਹਾਂਜੀ
ਅੱਛਾ
ਬੀਜ ਥੋੜਾ ਜਿਹਾ ਹਿਸਾਬ ਦਾ ਪਾਇਓ।
ਹਾਂਜੀ ਹਾਂਜੀ
ਹਾਂ, ਬਾਹਲਾ ਸੰਘਣਾ ਨਾ ਪਾਇਓ ਫਿਰ।
ਹਾਂਜੀ,
ਸੋ ਬਈ ਇਹ ਜਿਗਰੇ ਹੁੰਦੇ ਆ।
ਕਿਉਂ ਇਹਦੇ ਵਿੱਚ ਆਪਾਂ ਹਲੋਂ ਵੀ ਲਾਉਣੀ ਆ।
ਸੋ ਜਿਗਰੇ ਸੋਚ ਦੇ ਨਾਲ ਆਉਂਦੇ ਆ, ਸੋਚ ਉੱਦਾਂ ਦੀ ਰੱਖਾਂਗੇ ਤਾਂ ਫੇਰ ਹੀ ਇਹ ਕੰਮ ਹੋ ਸਕਦੇ ਆ।
ਹਾਂਜੀ ਹਾਂਜੀ।
ਸੋ ਬਹੁਤ ਸ਼ੁਕਰੀਆ ਬਈ। ਗੱਲ ਹੈ ਕਿ ਇੱਕ ਥਾਟ ਹੈ, ਇੱਕ ਵਿਚਾਰ ਆ ਇੱਕ ਇਨਸਾਨ ਦਾ। ਆਪਾਂ ਇਹ ਕਹਿ ਸਕਦੇ ਹਾਂ ਵੀ ਆਪਾਂ ਨੂੰ ਜਿੰਨੀ ਕੁ ਸੇਧ ਲੈ ਸਕਦੇ ਹਾਂ, ਜਿਹੋ ਜਿਹੀ ਵੀ ਚੰਗੀ ਆਪਾਂ ਨੂੰ ਲੈ ਹੀ ਲੈਣੀ ਚਾਹੀਦੀ ਆ। ਪਰ ਇਹੋ ਜਿਹੇ ਇਨਸਾਨ ਜਿਹੜੇ ਹੁੰਦੇ ਆ, ਇਹ ਬਹੁਤ ਤੁਹਾਨੂੰ ਘੱਟ ਇੱਦਾਂ ਦੇ ਦੇਖਣ ਨੂੰ ਮਿਲਦੇ ਆ ਸਮਾਜ ਦੇ ਵਿੱਚ। ਤੇ ਜੇ ਕੋਈ ਸੋਚ ਰਿਹਾ ਬਈ ਉਹਦੀ ਜਿਹੜੀ ਹੈਗੀ ਆ, ਚਲੋ ਆਪਾਂ ਕਹਿੰਦੇ ਆ ਵੀ ਉਹਨੂੰ ਸ਼ਾਬਾਸ਼ੀ ਦੇਣੀ ਤਾਂ ਬਣਦੀ ਆ। ਬਹੁਤ ਧੰਨਵਾਦ ਜੀ। ਇਸ ਉਦਮ ਨੂੰ ਚਲੋ ਸ਼ੇਅਰ ਜ਼ਰੂਰ ਕਰ ਦਈਓ, ਅਸੀਂ ਬੇਨਤੀ ਕਰਾਂਗੇ ਸ਼ਾਇਦ ਇਹਦੇ ਵੱਲ ਦੇਖ ਕੇ ਕਿਸੇ ਹੋਰ ਨੂੰ ਵੀ ਜਿਹੜਾ ਹੈ ਉਹ ਇਹੋ ਜਿਹਾ ਕਰਨ ਦੀ ਲਗਨ ਲੱਗੇ। ਤੋ ਬਹੁਤ ਧੰਨਵਾਦ, ਜੁੜੇ ਰਹੋ PR Punjab ਦੇ ਨਾਲ। ਆਪਾਂ ਜਲਦੀ ਇੱਕ ਨਵੀਂ ਵੀਡੀਓ ਦੇ ਨਾਲ ਫਿਰ ਮਿਲਦੇ ਹਾਂ। ਸਤਿ ਸ਼੍ਰੀ ਅਕਾਲ।